ਤੁਹਾਡਾ ਸਕਾ ਭਰਾ ਚਾਹੇ ਪਸ਼ੂ ਵੇਚਦਾ ਵੀਰੇ, ਤੁਹਾਡਾ ਚਾਹੇ ਯਾਰ ਚਾਚਾ, ਦਾਦਾ, ਮਾਮਾ ਕੋਈ ਵੀ ਪਸ਼ੂ ਵੇਚਦਾ, ਤਿੰਨ ਟਾਈਮ ਤਾਂ ਯਾਰ ਤੁਸੀਂ ਚੋ ਸਕਦੇ ਹੋ ਜਾ ਕੇ। ਸਾਰਾ ਸੂਆ ਜਦੋਂ ਆਪਾਂ ਚੋਣੇ ਆ, ਆਪਾਂ ਸ੍ਰੀ ਮੱਝ ਜੇ ਲੈਣੀ ਆ, ਦਸ ਤੋਂ ਬਾਰਾਂ ਕਿਲੋ ਵਾਲੀ ਵੀ ਮੱਝ ਮਿਲਦੀ ਹੈ ਨਾ ਸਟਾਰਟਿੰਗ 'ਚ, ਦੋ ਤਿੰਨ ਮੱਝਾਂ ਪਾ ਲਓ ਸ਼ੁਰੂ ਦੀਆਂ। ਦੋਵੇਂ ਭਰਾਵਾਂ ਦੇ ਇਹੀ ਫੋਨ ਆਉਂਦੇ ਆ ਨਾ, ਬਈ ਅਸੀਂ ਨਵਾਂ ਕੰਮ ਸ਼ੁਰੂ ਕਰਨਾ, ਅਸੀਂ ਕਿੰਨੇ ਕੁ ਪਸ਼ੂ ਰੱਖੀਏ, ਅਸੀਂ ਦੁੱਧ ਦਾ ਕੰਮ ਕਰਨਾ ਚਾਹੁੰਦੇ ਆ। ਦੇਖੋ ਵੀਰੇ, ਕੰਮ ਇਹ ਕਰ ਲਓ, ਕੰਮ ਮਾੜਾ ਨਹੀਂ ਹੈਗਾ ਇੱਕ ਨੰਬਰ ਤੇ ਤਾਂ। ਕੰਮ ਉਹ ਭਰਾ ਕਰਿਓ ਜੇ ਤੁਸੀਂ ਕੰਮ ਬਾਈ ਆਪ ਕਰ ਸਕਦੇ ਹੋ। ਜੇ ਤੁਸੀਂ ਸੋਚੋਗੇ ਵੀ ਆਪਾਂ ਹਾਂ ਲੇਬਰ ਰੱਖ ਕੇ ਮੱਝਾਂ ਰੱਖ ਲਾਂਗੇ, ਬਾਈ ਲੇਬਰ ਦਾ ਕੰਮ ਪਤਾ ਕੀ ਹੁੰਦਾ, ਨਾ ਤਾਂ ਆਪਦੇ ਵਰਗੀ ਦਾ ਸਾਂਭ ਸੰਭਾਲ ਉਹਨਾਂ ਤੋਂ ਨਹੀਂ ਹੁੰਦੀ ਬਾਈ। ਕਦੋਂ ਪਸ਼ੂ ਹੀਟ ਚ ਆਈ ਜਾਂਦਾ, ਕਿਵੇਂ ਦਾਣਾ ਪਾਣੀ ਪਾਉਣਾ, ਕਿਵੇਂ ਸੂੰਦਾ, ਉਹਨਾਂ ਦਾ ਕੰਮ ਹੁੰਦਾ ਆਪਦੇ ਮਤਲਬ ਤੱਕ। ਜੇ ਤਾਂ ਤੁਸੀਂ ਆਪ ਕੰਮ ਕਰੋਗੇ ਵੀਰੇ, ਫਿਰ ਬੇਫਿਕਰ ਹੋ ਕੇ ਇਹ ਕੰਮ ਸ਼ੁਰੂ ਕਰੋ। ਕਿੰਨੇ ਪਸ਼ੂਆਂ ਤੋਂ ਕੰਮ ਸ਼ੁਰੂ ਕਰੀਏ, ਵਿੱਚ ਭਰਾ ਇਹੀ ਕੰਮ ਕਹਿੰਦੇ ਆ ਨਾ। ਦੇਖੋ ਬਾਈ, ਜੇ ਤਾਂ ਤੁਹਾਡੇ ਕੋਲੇ ਆਪ ਦੀ ਜਗ੍ਹਾ ਹੈਗੀ ਹੈ ਬਾਈ ਜੀ, ਕੋਈ ਆਪਦਾ ਕਿੱਲਾ, ਡੇਢ ਕਿੱਲਾ, ਦੋ ਕਿੱਲੇ ਬਾਣ ਹੈਗਾ ਗਾ, ਹਰਾ ਚਾਰਾ ਬੀਜਣ ਨੂੰ ਹੈਗੀ ਆ ਅਵਸਥਾ। ਜੇ ਕਿਸੇ ਮੇਰੇ ਭਰਾ ਕੋਲੇ ਮਰਲਾ ਵੀ ਨਹੀਂ, ਸਾਰਾ ਕੁਝ ਬਾਈ ਜੀ ਮੁੱਲ ਦਾ ਤੁਸੀਂ ਪਾ ਕੇ, ਫਿਰ ਵੀਰੇ ਤੁਹਾਨੂੰ ਨਹੀਂ ਬਚਤ ਹੋਣੀ। ਕੰਮ ਜ਼ਰੂਰ ਔਖਾ ਬਾਈ ਇਹ, ਕੋਈ ਐਂ ਤਾਂ ਹੈ ਨਹੀਂ ਆਪਾਂ ਅੱਜ ਹਰਾ ਪਾਤਾ ਦੋ ਦਿਨ ਛੁੱਟੀ ਕਰ ਲਾਂਗੇ ਐਂ। ਸ਼ਾਮ ਸਵੇਰੇ ਇਹਨਾਂ ਨੇ ਖਾਣ ਨੂੰ ਵੀ ਮੰਗਣਾ, ਤੁਸੀਂ ਜਿਹੜੇ ਮਰਜ਼ੀ ਜ਼ਰੂਰੀ ਕੰਮ 'ਚ ਗਏ ਹੋ, ਟਾਈਮ ਤੇ ਬਈ ਆਉਣਾ ਵੀ ਪਊਗਾ। ਇਹ ਤਾਂ ਗੱਲਾਂ ਰਹਿ ਗਈਆਂ ਵੀਰੇ ਮੋਟੀਆਂ ਸਟਾਰਟਿੰਗ ਦੀਆਂ। ਹੁਣ ਕਿੰਨੇ ਪਸ਼ੂਆਂ ਤੋਂ ਮੇਰੇ ਭਰਾ ਕਹਿੰਦੇ ਆ ਵੀ ਕੰਮ ਆਪਾਂ ਸ਼ੁਰੂ ਕਰੀਏ। ਨਾ ਪੁੱਤ ਇਹਨੂੰ ਨਾ ਛੇੜੀ, ਮੰਮੀ ਇਹਨੂੰ ਪਰੇ ਕਰ ਦੇ। ਹੁਣ ਭਰਾ ਕਹਿੰਦੇ ਆ ਕੰਮ ਕਿੰਨੇ ਪਸ਼ੂਆਂ ਤੋਂ ਸ਼ੁਰੂ ਕਰੀਏ। ਕੰਮ ਬਾਈ ਜੀ ਸ਼ੁਰੂ ਦਾ ਸਟਾਰਟ ਦਾ ਕਰਨਾ, ਮਿਕਸ ਪਸ਼ੂ ਰੱਖੋ, ਚਾਰ ਘੱਟ ਤੋਂ ਘੱਟ ਪਸ਼ੂ ਸ਼ੁਰੂ 'ਚ ਪਾਓ ਵੀਰੇ, ਦੋ ਮੱਝਾਂ ਦੋ ਗਾਵਾਂ। ਨਾ ਪੁੱਤ ਚੱਟਣਾ, ਦੋ ਮੱਝਾਂ ਦੋ ਗਾਵਾਂ ਸ਼ੁਰੂ 'ਚ ਚਾਰ ਤੋਂ ਜੇ ਸ਼ੁਰੂ ਕਰੋਗੇ ਬਾਈ ਜੀ, ਪਸ਼ੂ ਲੈਣੇ ਕਿੱਥੋਂ ਆ? ਪੰਜਾਬ 'ਚ ਜਿਹੜੇ ਮਰਜ਼ੀ ਕੋਨੇ ਤੋਂ ਲੈ ਲਿਓ, ਤੁਹਾਡੀ ਆਪ ਦੀ ਤਸੱਲੀ ਤੁਸੀਂ ਕਰਨੀ ਆ। ਚੰਗਾ ਪਸ਼ੂ ਮਿਲ ਜੇ, ਦੁੱਧ ਵਾਲਾ ਪਸ਼ੂ ਮਿਲ ਜੇ। ਗਾਂ ਘੱਟ ਤੋਂ ਘੱਟ ਹੋਵੇ ਤੁਹਾਡੇ ਕੋਲੇ ਪੰਦਰਾਂ ਤੋਂ ਵੀਹ ਕਿਲੋ ਵਾਲੀ, ਮੱਝ ਹੋਵੇ ਤੁਹਾਡੇ ਕੋਲੋਂ ਸ਼ੁਰੂ 'ਚ। ਚਲੋ ਯਾਰ ਬਾਈ ਪੰਦਰਾਂ, ਅਠਾਰਾਂ, ਵੀਹ ਵਾਲੇ ਤਾਂ ਇਹ ਸਭ ਐਵੇਂ ਤੁਹਾਨੂੰ ਚੇਪੀ ਮਾਰ ਜਾਂਦੇ ਆ, ਨਾਲੇ ਪਸ਼ੂ ਪੈਂਦਾ ਤੁਹਾਨੂੰ ਬਹੁਤ ਮਹਿੰਗਾ। ਤੁਸੀਂ ਮੱਝ ਜੇ ਲੈਣੀ ਆ, ਦਸ ਤੋਂ ਬਾਰਾਂ ਕਿਲੋ ਵਾਲੀ ਵੀ ਮੱਝ ਮਿਲਦੀ ਹੈ ਨਾ ਸਟਾਰਟਿੰਗ 'ਚ, ਦੋ ਤਿੰਨ ਮੱਝਾਂ ਪਾ ਲਓ ਸ਼ੁਰੂ ਦੀਆਂ, ਦੋ ਤਿੰਨ ਗਾਵਾਂ ਪਾ ਲਓ। ਠੀਕ ਆ ਬਾਈ। ਦੁੱਧ ਦੀ ਤੁਹਾਡੇ ਕੋਲੇ ਵੇਚਣ ਦੀ ਵਧੀਆ ਅਵਸਥਾ ਹੋਣੀ ਚਾਹੀਦੀ ਆ, ਵੀ ਵਧੀਆ ਭਾਅ ਸਿਰ ਤੁਹਾਡਾ ਚੰਗਾ ਵੀਰੇ ਦੁੱਧ ਵਿਕੇ, ਠੀਕ ਹੈ। ਤੇ ਸਾਂਭ ਸੰਭਾਲ ਦਾ ਬਾਈ ਜੇ ਤੁਸੀਂ ਆਪ ਕੈਰੀ ਕਰੋਗੇ ਸ਼ੁਰੂ 'ਚ, ਇਹ ਧਿਆਨ ਰੱਖਿਓ ਵੀ ਆਪਾਂ ਨੂੰ ਸਾਰੇ ਪਸ਼ੂਆਂ ਮਗਰ ਜੇ ਕੱਟੀਆਂ ਵਾਲੇ ਪਸ਼ੂ ਮਿਲ ਜਾਣ, ਨਾਲ ਆ ਕੇ ਉਹਨਾਂ ਨੇ ਜੁੜਨਾ, ਉਹਨਾਂ ਨੇ ਤੁਹਾਨੂੰ ਬਚਤ ਦੇਣੀ ਹੈ ਵੀਰੇ, ਉਹ ਕੱਟੀਆਂ ਬੱਛੀਆਂ ਹੀ ਤਿਆਰ ਹੋਣਗੀਆਂ, ਠੀਕ ਹੈ।
ਤੇ ਫੇਰ ਅਕਸਰ ਭਰਾ ਕਹਿੰਦੇ ਹੁੰਦੇ ਆ ਬਈ ਅਸੀਂ ਖਰੀਦੀਏ ਕਿਵੇਂ, ਸਾਨੂੰ ਦੁੱਧ ਦਾ। ਤੁਹਾਡਾ ਸਕਾ ਭਰਾ ਚਾਹੇ ਪਸ਼ੂ ਵੇਚਦਾ ਵੀਰੇ, ਤੁਹਾਡਾ ਚਾਹੇ ਯਾਰ ਚਾਚਾ, ਦਾਦਾ, ਮਾਮਾ ਕੋਈ ਵੀ ਪਸ਼ੂ ਵੇਚਦਾ, ਤਿੰਨ ਟਾਈਮ ਤਾਂ ਯਾਰ ਤੁਸੀਂ ਚੋ ਸਕਦੇ ਹੋ ਜਾ ਕੇ। ਸਾਰਾ ਸੂਆ ਜਦੋਂ ਆਪਾਂ ਚੋਣੇ ਆ, ਆਪਾਂ ਸ਼ੁਰੂ 'ਚ ਜਦੋਂ ਪੈਸੇ ਖਰਚ ਕਰਨੇ ਆ ਵੀਰੇ, ਤੁਸੀਂ ਤਿੰਨ ਟਾਈਮ ਜਾ ਕੇ ਪਸ਼ੂ ਚੋ ਲਓ। ਇੱਕ ਟਾਈਮ ਅੱਜ ਜਿਵੇਂ ਸ਼ਾਮ ਨੂੰ ਤੁਸੀਂ ਜਾ ਕੇ ਖਾਲੀ ਕਰ ਦਿਓ, ਅੱਜ ਜਾ ਕੇ ਸ਼ਾਮ ਨੂੰ ਛੇ ਵਜੇ ਖਾਲੀ ਕਰਤੀ, ਸਵੇਰੇ ਛੇ ਵਜੇ ਪਹੁੰਚ ਜਾਓ, ਕੱਲ੍ਹ ਨੂੰ ਫੇਰ ਸ਼ਾਮ ਨੂੰ ਛੇ ਵਜੇ ਪਹੁੰਚ ਜਾਓ। ਤਿੰਨ ਟਾਈਮ ਚਵਾਈ ਹੋ ਗਈ, ਤੀਜੇ ਟਾਈਮ ਜੇ ਤੁਹਾਡਾ ਸਹੀ ਦੁੱਧ ਨਿਬੜ ਗਿਆ, ਖੋਲ੍ਹ ਕੇ ਪਸ਼ੂ ਲਿਆਓ, ਦੁੱਧ ਭਰ ਕੇ ਅਗਲੇ ਨੂੰ ਪੈਸੇ ਦੇ ਦਿਓ। ਜੇ ਬਾਈ ਤੁਸੀਂ ਇੱਥੇ ਸ਼ੁਰੂ 'ਚ ਹੀ ਮਾਰ ਖਾ ਗਏ, ਤੁਸੀਂ ਚੈੱਕ ਕਰਨਾ ਨਹੀਂ, ਠੀਕ ਆ, ਦੁੱਧ ਨਹੀਂ ਉੱਥੇ ਜਾ ਕੇ ਤੁਸੀਂ ਤੋਲਣਾ ਬਾਈ, ਆਈਂ ਅਗਲੇ ਦੀ ਤਸੱਲੀ ਤੇ ਖੋਲ੍ਹ ਲਿਆਉਂਗੇ। ਮੈਂ ਤਾਂ ਸਿੱਧਾ ਕਹਿਣਾ ਬਾਈ, ਅੱਗੇ ਸ਼ਿਕਾਰੀ ਬੈਠੇ ਆ, ਤੁਸੀਂ ਆਪਦਾ ਸ਼ਿਕਾਰ ਕਰਾਉਣਾ ਜਾਂ ਉਹਦੇ ਚੋਂ ਨਿਕਲਣਾ, ਸਮਝਦਾਰੀ ਨਾਲ ਪਸ਼ੂ ਖਰੀਦਣਾ ਉਹ ਤੁਹਾਡੇ ਤੇ ਆ। ਜੇ ਸ਼ੁਰੂ ਸ਼ੁਰੂ 'ਚ ਵੀਰੇ ਤੁਸੀਂ ਕਿਸੇ ਦੀਆਂ ਗੱਲਾਂ 'ਚ ਆ ਕੇ ਉਹਦੇ ਕਹਿਣ ਤੇ ਤੁਸੀਂ ਆਪ ਪਸ਼ੂ ਖਰੀਦ ਲਿਆ ਵੀਰੇ, ਫਿਰ ਤੁਹਾਨੂੰ ਘਾਟਾ ਪਊਗਾ, ਫਿਰ ਤੁਹਾਡੇ ਦੰਦ ਉੱਥੇ ਹੀ ਜਦੋਂ ਸ਼ੁਰੂ 'ਚ ਹੀ ਖੱਟੇ ਹੋ ਗਏ, ਫਿਰ ਤੁਸੀਂ ਨੱਕ ਨਹੀਂ ਕਰਨਾ ਇਹਦੇ ਕਣੀ। ਫਾਇਦਾ ਵੀ ਹੈਗਾ, ਫਿਰ ਜੇ ਇਹ ਗੱਲਾਂ ਦਾ ਧਿਆਨ ਰੱਖੋਗੇ ਵੀਰੇ ਤਾਂ ਤੁਸੀਂ ਫਾਇਦਾ ਹੀ ਹੋਊਗਾ, ਘਾਟਾ ਨਹੀਂ ਖਾਓਗੇ। ਇਹ ਮੋਟੀਆਂ ਮੋਟੀਆਂ ਗੱਲਾਂ ਆਪਦੇ ਮਿੱਤਰ ਤੋਂ ਵਧੀਆ ਕਿਸੇ ਨੂੰ ਜੇ ਜਾਣਕਾਰ ਬੰਦੇ ਨੂੰ ਲੈ ਕੇ ਜਾਓ, ਪਸ਼ੂ ਖਰੀਦੋ, ਜ਼ਿਆਦੇ ਸੋਹਣੇ ਸੁਨੱਖੇ ਪਸ਼ੂਆਂ 'ਚ ਸ਼ੁਰੂ 'ਚ ਨਾ ਪਾਓ। ਪਹਿਲਾ, ਦੂਜਾ, ਤੀਜਾ ਸੂਆ ਤੱਕ ਮੱਝ ਗਾਂ ਕੁਛ ਵੀ ਖਰੀਦੋ ਵੀਰੇ, ਪਿੱਛੇ ਕੱਟੀਆਂ ਹੋਣ ਸੋਹਣੇ ਤਾਂ ਉਹਨਾਂ ਦੇ ਤੁਸੀਂ ਚੰਗੇ ਸੀਮਨ ਭਰਾ ਲਓ, ਨਾਲ ਬਰੀਡਿੰਗ ਦਾ ਕੰਮ ਸ਼ੁਰੂ ਕਰ ਲਓ ਵੀ ਆਪਾਂ ਬੱਚੇ ਇਹਨਾਂ ਤੋਂ ਵਧੀਆ ਲੈ ਲਾਂਗੇ, ਸੋਹਣੇ ਤੁਹਾਡੇ ਕੋਲੇ ਉਹ ਆ ਜਾਣਗੇ। ਸ਼ੁਰੂ 'ਚ ਤੁਸੀਂ ਦੁੱਧ ਦੇਖਣਾ, ਪਸ਼ੂ ਘਰੇ ਆ ਕੇ ਦੁੱਧ ਦੇਵੇ ਤੁਹਾਡੇ, ਤੁਹਾਨੂੰ ਚਾਰ ਪੈਸੇ ਬਚਣ, ਰਿਕਵਰੀ ਹੋਵੇ ਪੈਸਿਆਂ ਦੀ, ਤੇ ਅੱਗੇ ਥੋੜ੍ਹਾ ਜਿਹਾ ਆਪਦਾ ਤੁਹਾਡਾ ਪ੍ਰੋਸੈਸ ਚੱਲੇ। ਫੀਡ ਦਾਣਾ ਵੰਡਾ ਵੀ ਆਉਣਾ ਬਾਈ, ਇਕੱਲੇ ਸੋਹਣੇ ਸਿੰਗਾਂ 'ਚ ਦੇਖੀ ਜਾਓਗੇ ਨਾ, ਉਹਨਾਂ ਨੇ ਦੁੱਧ ਨਹੀਂ ਦੇਣਾ। ਥੱਲੋਂ ਭਾਂਡੇ ਦੇਖੋ, ਚਵਾਈ ਕਰੋ, ਕੋਈ ਥਣਾਂ 'ਚ ਨਾੜ ਗੱਠ ਸ਼ਰਲਾ ਭੂਰ ਨਾ ਹੋਵੇ, ਥਣਾਂ 'ਚ ਸਲਾਂਗਾਂ ਨਾ ਵੱਜੀਆਂ ਹੋਣ। ਉਹ ਤੇ ਵੀ ਆਪਾਂ ਵੀਡੀਓ ਪਾਵਾਂਗੇ ਵੀ ਪਸ਼ੂ ਨੂੰ ਪਾਸ ਕਿਵੇਂ ਕਰਨਾ, ਥਣਾਂ ਦੀ ਸਪੈਸ਼ਲ ਵੀਡੀਓ ਪਾਉਂ ਕਿਸੇ ਦਿਨ। ਸੋ ਇੰਨੀ ਕੁ ਵੀਡੀਓ ਆ, ਧਿਆਨ ਨਾਲ ਸੋਚ ਸਮਝ ਨਾਲ ਦਿਮਾਗ ਨੂੰ ਸੈੱਟ ਕਰਕੇ ਪਸ਼ੂ ਖਰੀਦਿਓ ਬਾਈ ਜੀ, ਸ਼ੇਅਰ ਕਰ ਦਿਓ, ਕਿਸੇ ਭਰਾ ਦਾ ਫਾਇਦਾ ਹੋ ਜੇ। ਧੰਨਵਾਦ ਜੀ।